ਕਹਾਣੀ ਸੱਤ ਮੰਜ਼ਿਲਾ ਮਹਿਲ, ਕਿਤਾਬ ਪਰਮਾਰਥੀ ਸਾਖੀਆਂ। ਇੱਕ ਬਾਦਸ਼ਾਹ ਨੇ, ਜਿਸਦੀ ਕੋਈ ਔਲਾਦ ਨਹੀਂ ਸੀ, ਇੱਕ ਸੱਤ ਮੰਜ਼ਿਲਾ ਮਕਾਨ ਬਣਵਾਇਆ। ਆਪਣੀ ਸਾਰੀ ਦੌਲਤ ਵੱਖ-ਵੱਖ ਮੰਜ਼ਿਲਾਂ 'ਤੇ ਰੱਖ ਦਿੱਤੀ। ਇਸ ਤਰ੍ਹਾਂ ਉਸਨੇ ਪਹਿਲੀ ਮੰਜ਼ਿਲ 'ਤੇ ਕੌਡੀਆਂ ਰੱਖ ਦਿੱਤੀਆਂ, ਦੂਸਰੀ 'ਤੇ ਪੈਸੇ, ਤੀਸਰੀ 'ਤੇ ਰੁਪਏ, ਚੌਥੀ 'ਤੇ ਮੋਹਰਾਂ, ਪੰਜਵੀਂ 'ਤੇ ਮੋਤੀ, ਛੇਵੀਂ 'ਤੇ ਆਲਾ ਆਲਾ ਹੀਰੇ ਜਵਾਹਰਾਤ, ਸੱਤਵੀਂ 'ਚ ਆਪ ਬੈਠ ਗਿਆ। ਸ਼ਹਿਰ ਵਾਲਿਆਂ ਨੂੰ ਖ਼ਬਰ ਦਿੱਤੀ, ਜਿਸ ਨੂੰ ਜੋ ਮਿਲ ਜਾਏ, ਮਗਰ ਜਿਹੜਾ ਇੱਕ ਵਾਰੀ ਆਵੇ, ਫਿਰ ਨਾ ਆਵੇ। ਲੋਕ ਦੌੜ ਕੇ ਆਉਣ ਲੱਗੇ। ਬਹੁਤ ਸਾਰਿਆਂ 'ਤੇ ਕੌਡੀਆਂ ਦੀ ਪੰਡਾਂ ਬੰਨ੍ਹ ਕੇ ਲੈ ਆਏ। ਜਿਹੜੇ ਉਹਨਾਂ ਤੋਂ ਜ਼ਰਾ ਸਿਆਣੇ ਸੀ, ਉਹ ਪੈਸਿਆਂ ਦੀ ਪੰਡਾਂ ਬੰਨ੍ਹ ਤੁਰੇ। ਕੁਝ ਹੋਰ ਅੱਗੇ ਵਧੇ, ਉਹ ਰੁਪਏ ਲੈ ਕੇ ਚੱਲ ਆਏ। ਬਾਜ਼ਿਆਂ ਨੇ ਕਿਹਾ, ਨਹੀਂ, ਅੱਗੇ ਜਾਣਾ ਹੈ। ਉਹਨਾਂ ਮੋਹਰਾਂ ਲੈ ਕੇ ਮੁੜ ਆਏ। ਜਿਹੜੇ ਹੋਰ ਅੱਗੇ ਗਏ, ਉਹ ਮੋਤੀ ਲੈ ਕੇ ਆ ਗਏ। ਜਿਹੜੇ ਹੋਰ ਸਿਆਣੇ ਸੀ, ਉਹਨਾਂ ਤੋਂ ਅੱਗੇ ਗਏ, ਜਾ ਕੇ ਹੀਰੇ ਜਵਾਹਰਾਤ ਲੈ ਕੇ ਆ ਗਏ। ਇੱਕ ਸ਼ਖ਼ਸ ਕਹਿਣ ਲੱਗਾ, ਨਹੀਂ, ਮੈਂ ਧੁਰ ਪਹੁੰਚਾਂਗਾ ਤੇ ਦੇਖਾਂਗਾ ਕਿ ਉੱਥੇ ਕੀ ਹੈ। ਜਦ ਉੱਪਰ ਚੜ੍ਹਿਆ ਤਾਂ ਕੀ ਦੇਖਦਾ ਹੈ, ਅੱਗੇ ਬਾਦਸ਼ਾਹ ਆਪ ਬੈਠਾ ਹੋਇਆ ਹੈ। ਰਾਜਾ ਬੈਠਾ ਇਹ ਇੰਤਜ਼ਾਰ ਕਰ ਰਿਹਾ ਸੀ ਕਿ ਉਸਦੀ ਪਰਜਾ ਵਿੱਚ ਕੋਈ ਅਜਿਹਾ ਵਿਅਕਤੀ ਹੈ ਜੋ ਥੱਲੇ ਦੀਆਂ ਸਾਰੀਆਂ ਚੀਜ਼ਾਂ ਨੂੰ ਛੱਡ ਕੇ ਉੱਪਰ ਉਸ ਤੱਕ ਪਹੁੰਚੇਗਾ। ਬਾਦਸ਼ਾਹ ਨੇ ਉਸਦਾ ਸਵਾਗਤ ਕੀਤਾ ਤੇ ਆਪਣਾ ਸਿਰ ਤੋਂ ਤਾਜ ਲਾਹ ਕੇ ਉਹਦੇ ਸਿਰ 'ਤੇ ਰੱਖ ਦਿੱਤਾ ਤੇ ਉਹਨੂੰ ਬਾਦਸ਼ਾਹ ਬਣਾ ਦਿੱਤਾ। ਬਦਕਿਸਮਤੀ ਨਾਲ ਹਰ ਜੀਵ ਦੇ ਭਾਗ ਵਿੱਚ ਇਹ ਗਿਆਨ ਨਹੀਂ ਹੁੰਦਾ ਕਿ ਜੋ ਕਰਮ ਅਸੀਂ ਇਸ ਜਨਮ ਵਿੱਚ ਕਰਦੇ ਹਾਂ ਤਾਂ ਉਸ ਦਾ ਫਲ ਸਾਨੂੰ ਅਗਲੇ ਜਨਮ ਵਿੱਚ ਭੁਗਤਣਾ ਪੈਂਦਾ ਹੈ। ਦੁੱਖ ਦੀ ਗੱਲ ਹੈ ਕਿ ਬਹੁਤ ਸਾਰੇ ਲੋਕ ਆਪਣੇ ਜੀਵਨ ਨੂੰ ਵਿਅਰਥ ਦੇ ਕੰਮਾਂ ਵਿੱਚ ਗਵਾ ਦਿੰਦੇ ਹਨ। ਜਿਹੜੇ ਪੁੱਤਰ ਧੀਆਂ ਵਿੱਚ ਵਰਤਦੇ ਨੇ, ਉਹ ਸਾਰੀ ਆਪਣੀ ਸਾਰੀ ਉਮਰ ਕੌਡੀਆਂ ਵਿੱਚ ਲੈ ਕੇ ਗੁਜ਼ਰ ਗਏ। ਜਿਹੜੇ ਮਜ਼੍ਹਬੀ ਆਦਮੀ ਹਨ, ਥੋੜ੍ਹਾ ਘਣਾ ਵਿਚਾਰ ਰੱਖਦੇ ਹਨ, ਉਹਨਾਂ ਪੈਸੇ ਲੈ ਲਏ। ਜਿਹੜਾ ਕੁਝ ਨਿਤਨੇਮ, ਨਮਾਜ਼, ਰੋਜ਼ੇ ਰੱਖਦੇ ਨੇ, ਉਹਨਾਂ ਰੁਪਏ ਲੈ ਲਏ। ਜਿਨ੍ਹਾਂ ਨੇ ਨੌ ਦਰਵਾਜ਼ੇ ਛੱਡ ਕੇ ਪਰਦਾ ਖੋਲ੍ਹਿਆ, ਅੱਖਾਂ ਤੋਂ ਉੱਪਰ ਚੜ੍ਹੇ, ਆਲਮ ਫਾਨੀ ਕਿਆ ਮਾਤ ਲੋਕ ਨੂੰ ਛੱਡ ਕੇ ਆਲਮ ਰੂਹਾਨੀ ਭਾਵ ਸਹੰਸ ਦਲ ਕੰਵਲ ਵਿੱਚ ਪਹੁੰਚੇ, ਉਹਨਾਂ ਨੇ ਮੋਹਰਾਂ ਲੈ ਲਈਆਂ। ਜਿਹੜੇ ਬ੍ਰਹਮ ਵਿੱਚ ਪਹੁੰਚੇ, ਉਹਨਾਂ ਨੇ ਮੋਤੀ ਲੈ ਲਏ। ਜਿਹੜੇ ਪਾਰ ਬ੍ਰਹਮ ਵਿੱਚ ਪਹੁੰਚੇ, ਉਹਨਾਂ ਨੇ ਹੀਰੇ ਜਵਾਹਰਾਤ ਲਏ। ਜਿਸ ਨੇ ਕਿਹਾ ਕਿ ਮੈਂ ਧੁਰ ਪਹੁੰਚਣਾ ਹੈ, ਉਹ ਉੱਪਰ ਗਿਆ ਤਾਂ ਉਸ ਅੱਗੇ ਉਹ ਸ਼ਹਿਨਸ਼ਾਹ ਅਕਾਲ ਪੁਰਖ ਬੈਠਾ ਦੇਖਿਆ। ਅਕਾਲ ਪੁਰਖ ਨੇ ਆਪਣੇ ਨਾਲ ਮਿਲਾ ਲਿਆ। ਸੋਚੋ, ਸਾਡੇ ਅੰਦਰ ਕਰੋੜਾਂ ਖੰਡ ਬ੍ਰਹਮੰਡ ਹਨ, ਕਰੋੜਾਂ ਖੁਸ਼ੀਆਂ ਤੇ ਸ਼ਾਂਤੀਆਂ ਹਨ। ਖੁਦ ਖੁਦਾ ਅਕਾਲ ਪੁਰਖ ਸਾਡੇ ਅੰਦਰ ਹੈ। ਮਨੁੱਖ ਝੋਲੇ ਦਾ ਅਸਲ ਮਕਸਦ ਉਸ ਤੱਕ ਅੱਪੜਨਾ ਸਾਡੀ ਹਿੰਮਤ ਉੱਤੇ ਹੈ। ਸਾਨੂੰ ਚਾਹੀਦਾ ਹੈ ਕੀ ਕੁਝ ਬਣ ਸਕੇ, ਇਸੇ ਜਨਮ ਵਿੱਚ ਬਣਾ ਲਈਏ।